ਸਿਰਾ ਓਏ ਗੱਗੀ ਹੈ ਜੀ, ਓਏ ਗੱਗੀ ਹੈ।
ਕਿਆ ਬਾਤ ਹੈ,
ਮਾਲ ਪੰਡਾਲ ਗੋਗਾ ਬਾਜਵਾ ਮੁਖਤਿਆਰ ਪੂਣੀ ਹੁਣੀ। ਆਓ ਗੱਗੀ ਚੱਕ ਦੇਸ ਰਾਜ ਵਾਲਾ ਧਰਮਪੁਰੇ ਵਾਲੇ ਨੂੰ ਜਫਾ ਇਸ ਵੇਲੇ। ਸਿਰਾ ਓਏ ਨੌਜਵਾਨ ਹੈ, ਸਿਰਾ ਓਏ ਗੱਗੀ ਹੈ ਜੀ, ਓਏ ਗੱਗੀ ਹੈ।
ਕਿਆ ਬਾਤ ਹੈ, ਕਿਆ ਬਾਤ ਹੈ।
ਐਨ ਬੱਲੇ ਬੱਲੇ ਕਰਵਾ ਗਿਆ ਮਿੱਠੂ ਦਾ ਚੰਡਿਆ ਹੋਇਆ ਚੱਕ ਦੇਸ ਰਾਜ ਵਾਲਾ। ਗੋਲਡ ਮੈਡਲ ਦਾ ਮਾਨ ਸਨਮਾਨ ਅੱਜ ਦੇ ਕਬੱਡੀ ਕੱਪ ਦੇ। ਆ ਗੱਗੀ ਹੈ ਨੌਜਵਾਨ ਗੱਭਰੂ, ਰਕੇਸ਼ ਤੇ ਗੱਗੀ ਚੜ੍ਹਦੀ ਉਮਰਾਂ ਦੇ ਗੱਭਰੂ ਨੇ। ਆ ਵੱਜਦੀਆਂ ਧੌਲਾਂ, ਜੱਫੇ ਲੱਗਦੇ ਐ ਮੁੰਡੇ ਫੱਬਦੇ ਐ।
ਏ ਗੱਗੀ ਗੱਗੀ ਗੱਗੀ, ਆ ਮਿੱਠੂ ਦਾ ਚੇਲਾ ਲੁੱਟਦਾ ਮੇਲਾ।
ਬੱਲੇ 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 ਕਰਾਤੀ ਐ।
ਆਓ ਮਿੱਠੂ ਦਾ ਚੇਲਾ ਲੁੱਟੀ ਜਾਂਦਾ ਮੇਲਾ।
ਅੱਜ ਗ੍ਰੇਜ ਐਂਡ ਵਾਰਕਿੰਗ ਵਾਲਿਆਂ ਨੇ ਜਿਵੇਂ ਕਹਿੰਦੇ ਹੁੰਦੇ ਵੀ ਤਹਿ ਤੋੜਨ ਵਾਲੀ ਗੱਲ ਕਰਤੀ ਮੇਰੇ ਵੀਰੋ, ਗੱਲ ਸਿਰੇ ਲਾਤੀ।
ਚੱਕ ਦੇ ਸਰਾਜ ਦੀ ਧਰਤੀ ਦਾ ਹੈ। ਆਓ ਕਹਿੰਦੇ ਬਿੱਲੇ ਗਿੱਲ ਦੀ ਟੀਮ ਦਾ, ਪਾਲੇ ਸੋਤੇ ਦੀ ਟੀਮ ਦਾ, ਸ਼ੀਰੇ ਬਾਦੜੇ ਦੀ ਟੀਮ ਦਾ, ਸੁੱਖੇ ਤੇ ਬਾਗੀ ਦੀ ਟੀਮ ਦਾ, ਗੱਗੀ ਚੱਕ ਦੇ ਸਰਾਜ ਦੀ ਧਰਤੀ ਦਾ ਹੈ।
ਦੁਨੀਆ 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 ਆਨੰਦ ਲੈਂਦੀ ਹੈ, ਆਨੰਦ ਲੈਂਦੀ ਹੈ।
ਗੱਗੀ ਚੱਕ ਦੇ ਸਰਾਜ ਦੀ ਧਰਤੀ ਦਾ ਹੈ। ਆ ਤੋ ਗੱਭਰੂ ਹੈ, ਸੇਰਾ ਓਏ ਗੱਭਰੂ ਹੈ, ਸੇਰਾ ਓਏ ਗੱਭਰੂ।
ਹਾਓ ਬਾਬਾ
ਲਓ ਚਾਰ ਨੇ, ਚਾਰੇ ਤਿਆਰ ਨੇ, ਸਾਹਮਣੇ ਵੇਖਦੇ ਵੀ ਚੱਕ ਦੇ ਸਰਾਜ ਵਾਲੇ ਭਿੰਦਾ ਪਹਿਲਵਾਨ ਮਨਦੀਪ ਬਿਨ।
ਗੱਗੀ ਸਾਹਮਣੇ ਨੌਜਵਾਨ ਗੱਗੀ ਇਸ ਵੇਲੇ ਕੋਸ਼ਿਸ਼ ਕਰ ਰਿਹਾ ਹੈ, ਜ਼ੋਰ ਲੱਗਿਆ ਹੋਇਆ ਹੈ। ਗੱਗੀ ਬੱਲੇ ਬੱਲੇ, ਸੁੱਖਾ ਚੱਕਾਂ ਵਾਲਾ ਭੰਗੜਾ ਪਾਉਂਦਾ ਹੈ, ਚੱਕਾਂ ਵਾਲਾ ਸੁੱਖਾ ਖੁਸ਼ ਹੈ, ਬੱਲੇ ਬੱਲੇ ਹੋਈ ਜਾਂਦੀ ਹੈ।
ਫੈਡਰੇਸ਼ਨ ਦੇ ਵੱਲੋਂ ਦੋ ਸੌ ਪਾਉਂਡ ਦਾ ਫਾਈਨ ਹੈ।